ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਨਰਮੇ ਦੇ ਨਾਲ ਸੰਬੰਧਿਤ ਹੈ। ਨਰਮੇ ਦੇ ਉੱਤੇ ਨਾ ਕਈ ਵਾਰੀ ਮੋਰ ਪੰਜਾ ਆ ਜਾਂਦਾ ਹੈਗਾ, ਜਾਂ ਬਿੱਲੀ ਕੰਨਾ ਕਹਿ ਦਿੰਦੇ ਹਾਂ ਆਪਾਂ, ਜਾਂ ਉਹਦੇ ਉੱਤੇ ਹੋਰ ਹੀ ਪੱਤਿਆਂ ਦੀ ਸ਼ੇਪ ਜਿਹੀ ਬਣਨ ਲੱਗ ਜਾਂਦੀ ਹੈ, ਨਰਮਾ ਕੱਚਾ ਜਿਹਾ ਹੋਣ ਲੱਗ ਜਾਂਦਾ ਹੈਗਾ, ਉਹਦੇ ਪੱਤਿਆਂ ਦੇ ਉੱਪਰ ਐ ਛਿੰਭ ਜਿਹੇ ਵੀ ਪੈ ਜਾਂਦੇ ਹੈਗੇ। ਇਹ ਕਈ ਤਿੰਨ ਚਾਰ ਚੀਜ਼ਾਂ ਕਰਕੇ ਹੁੰਦਾ, ਰਾਉਂਡ ਅਪ ਕਰਕੇ ਵੀ ਹੋ ਸਕਦਾ, ਇਹ ਗਲਾਈਸੋਫੇਟ ਕਰਕੇ ਹੋ ਸਕਦਾ, ਜਾਂ ਇਹ ਕਿਸੇ ਝੋਨੇ ਦੇ ਨਦੀਨਨਾਸ਼ਕ ਕਰਕੇ ਹੋ ਸਕਦਾ ਹੈਗਾ, ਜਾਂ ਇਹ ਖਾਸ ਕਰਕੇ 2,4-D ਕਰਕੇ ਹੁੰਦਾ ਹੈਗਾ, ਤੁਹਾਡੀਆਂ ਗਲਤੀਆਂ ਅਣਗਹਿਲੀਆਂ ਕਰਕੇ ਹੋ ਸਕਦਾ ਹੈਗਾ। ਠੀਕ ਹੈ, ਤੁਸੀਂ ਕੋਈ ਜੂਠੀ ਡਰੰਮੀ, ਕੋਈ ਜਿਹੜਾ ਪਹਿਲਾਂ ਡਰਮ ਯੂਜ਼ ਕੀਤਾ ਹੈਗਾ 2,4-D ਵਾਲਾ, ਉਹ ਤੁਸੀਂ cotton ਦੇ ਵਿੱਚ ਯੂਜ਼ ਕਰਦੇ ਹੋ ਤਾਂ ਇਹ ਸਮੱਸਿਆ ਆ ਜਾਂਦੀ ਹੈ। ਜੇਕਰ ਇਹ ਸਮੱਸਿਆ ਨਾਰਮਲ ਹੋਵੇ ਤੇ ਆਵੇ ਵੀ ਪਹਿਲੇ 60 ਦਿਨ ਤੋਂ ਪਹਿਲਾਂ, 70 ਦਿਨ ਤੋਂ ਪਹਿਲਾਂ, ਤਾਂ ਕੋਈ ਬਾਹਲਾ ਵੱਡਾ ਨੁਕਸਾਨ ਤਾਂ ਨਹੀਂ ਕਰਦੀ ਹੈਗੀ। ਠੀਕ ਹੈ, ਬੂਟਾ ਦੇ ਟੂਸੇ ਤੋੜੋਗੇ, ਨਵੀਂ ਗਰੋਥ ਆਏਗੀ, ਉਹ 'ਤੇ ਕੋਈ NPK spray ਕਰੋਗੇ, ਕੋਈ ਨਾਰਮਲ ਚੀਜ਼ ਨਾਲ ਵੀ, ਉਹ ਗਰੋਥ ਪ੍ਰਮੋਟਰ ਨਾਲ ਵੀ ਰਿਕਵਰੀ ਆ ਜਾਊਗੀ। ਠੀਕ ਹੈ, ਗਲੂਕੋਜ਼ ਸਪਰੇਅ ਕਰਨ ਦੇ ਨਾਲ ਵੀ ਰਿਕਵਰੀ ਆ ਜਾਊਗੀ। ਪਰ ਜੇ ਇਹ ਸਮੱਸਿਆ ਤੁਹਾਡੀ 100 ਦਿਨ 'ਤੇ ਆ ਗਈ, ਜਦੋਂ ਪੀਕ ਫਲਾਵਰਿੰਗ ਟਾਈਮ ਚੱਲ ਰਿਹਾ ਹੈਗਾ, mid of July, end of July ਆ ਗਈ ਇਹ ਪ੍ਰੋਬਲਮ, ਤਾਂ ਇਹਦਾ ਹੱਲ ਨਹੀਂ ਹੋਣਾ ਜੀ। ਪਹਿਲਾਂ ਹੀ ਆਪਦੀ ਸਾਵਧਾਨੀ ਦੇ ਨਾਲ ਖੇਤੀ ਕਰੋ, ਨਦੀਨਾਂ ਨੂੰ ਕੰਟਰੋਲ ਕਰੋ। ਅਤੇ ਨਰਮੇ ਦੇ ਵਿੱਚ ਜਿਹੜੀ ਖਾਸ ਕਰਕੇ ਸਮੱਸਿਆ ਆਉਂਦੀ ਹੈਗੀ ਆ, ਆਪਾਂ ਨਦੀਨਾਂ ਨੂੰ ਕੰਟਰੋਲ ਕਰਨਾ ਵੀ ਛੱਡ ਰੱਖਿਆ ਹੈਗਾ, ਆਪਾਂ ਪ੍ਰੋਪਰ ਖਾਦਾਂ ਵੀ ਨਹੀਂ ਦੇ ਰਹੇ, ਸਿਰਫ ਸੁੰਡੀ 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 ਰੌਲਾ ਪੈ ਰਿਹਾ ਹੈਗਾ। ਪਰ ਸੁੰਡੀ ਦੇ ਬਰਾਬਰ ਚੱਲ ਕੇ ਖੇਤੀ ਹੋ ਸਕਦੀ ਹੈ। ਸੁੰਡੀ ਆਈ ਹੈ, ਜੇ ਸੁੰਡੀ ਨਾ ਆਈ ਆਪਣੇ ਝਾੜ ਫਿਰ ਵੀ ਨਹੀਂ ਆਉਣਾ। ਇੱਦਾਂ ਦੇ ਹਾਲਾਤ ਆਪਣੇ ਬਣੇ ਹੋਏ ਨੇ। ਆਪਾਂ ਨੂੰ ਝੋਨੇ ਨੂੰ ਛੱਡ ਕੇ ਨਰਮੇ ਦੇ ਵਿੱਚ ਆਉਣ ਦੇ ਵਿੱਚ ਬਹੁਤ ਟਾਈਮ ਲੱਗ ਸਕਦਾ। ਜਿਹੜੇ ਕਿਸਾਨ ਝੋਨੇ ਤੋਂ ਬਾਅਦ ਨਰਮੇ, ਨਰਮੇ ਤੋਂ ਬਾਅਦ ਝੋਨੇ 'ਚ ਚਲੇ ਗਏ ਹੈਗੇ ਆ, ਉਹਨਾਂ ਨੂੰ ਵਾਪਸ ਲੈ ਕੇ ਆਉਣਾ ਬਹੁਤ ਮੁਸ਼ਕਿਲ ਆ। ਸਰਕਾਰ ਵਾਸਤੇ ਵੀ ਚੈਲੰਜ ਆ, ਕਿਉਂਕਿ ਇੱਕ MSP ਬਹੁਤ ਪ੍ਰੋਬਲਮ ਬਣਿਆ ਹੋਇਆ, ਰਾਈਸ ਤੁਹਾਡੇ cotton ਦੇ ਮਿਲਰਾਂ ਵਾਸਤੇ ਬਹੁਤ ਵੱਡੀ ਪ੍ਰੋਬਲਮ ਬਣੀ ਹੋਈ ਹੈ। ਜਿਹੜੀਆਂ ਇਹੋ ਜਿਹੀਆਂ ਆਪਾਂ ਗਲਤੀਆਂ ਕਰ ਰਹੇ ਹਾਂ, ਇਹ ਵੀ ਬਹੁਤ ਵੱਡੀਆਂ ਸਮੱਸਿਆਵਾਂ ਹੈਗੀਆਂ। ਨਰਮੇ ਦੀ ਖੇਤੀ ਦੇ ਕਿਸਾਨਾਂ ਦਾ ਜਿਹੜਾ ਕਨਫੀਡੈਂਸ ਹੈ, ਉਹ ਬਹੁਤ ਜ਼ਿਆਦਾ ਘਟਿਆ ਹੋਇਆ ਹੈਗਾ। ਆਪਾਂ ਇਹਨੂੰ ਸ਼ਿਰਕਤ ਕਰਦੇ ਰਹਿੰਦੇ ਹੈਗੇ ਆ। ਪਹਿਲਾਂ ਵੀ ਇੱਕ ਟ੍ਰੇਨਿੰਗ ਲੈਣ ਤੋਂ ਬਾਅਦ ਸਾਰੀਆਂ ਵੀਡੀਓ ਮੈਂਨੇ ਪਬਲਿਸ਼ ਕੀਤੀਆਂ ਹੈਗੀਆਂ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ, cotton 2025 ਟ੍ਰੇਨਿੰਗ ਪ੍ਰੋਗਰਾਮ। ਅਤੇ ਉਹਦੇ ਵਿੱਚ ਸਾਰੀਆਂ ਆਪਾਂ ਨੇ ਜਿਹੜੀਆਂ ਵਰਲਡ ਲੈਵਲ ਦੀਆਂ cotton ਦੇ ਵਿੱਚ ਗੱਲਾਂ ਬਾਤਾਂ ਚੱਲ ਰਹੀਆਂ ਹੈਗੀਆਂ, ਉਹ ਸਾਰੀਆਂ ਤੁਹਾਨੂੰ ਦੱਸੀਆਂ ਹੈਗੀਆਂ। ਆਉਣ ਵਾਲੇ ਦਿਨਾਂ ਦੇ ਵਿੱਚ ਵੀ ਤੁਹਾਨੂੰ ਗੁਲਾਬੀ ਸੁੰਡੀ ਦੇ ਨਾਲ ਕੰਟਰੋਲ, ਨਦੀਨਾਂ ਦਾ ਕੰਟਰੋਲ, ਇਸ ਦੇ ਉੱਪਰ ਜਿਹੜੀਆਂ ਆਪਾਂ ਤਾਕਤ ਵਾਲੀਆਂ ਸਪਰੇਹਾਂ ਕਰਨੀਆਂ, ਬਿਜਾਈਆਂ ਕਰਨੀਆਂ, ਉਸ 'ਤੇ ਇੱਕ ਮੈਂਨੇ ਵੀਡੀਓ ਪਹਿਲਾਂ ਪਾਈ ਹੈਗੀ ਆ ਕਿ ਤੁਸੀਂ ਟਰਾਈਕੋਡਰਮਾ ਅਤੇ ਹਿਊਮਿਕ ਐਸਿਡ ਨੂੰ ਮਿੱਟੀ ਦੇ ਵਿੱਚ ਜੜ੍ਹਾਂ ਦੇ ਕੋਲ ਜਾ ਕੇ ਡਰੈਂਚ ਕਰ ਸਕਦੇ ਹੋ, ਕਿਉਂਕਿ ਡਰਿਪ 'ਤੇ ਤਾਂ cotton ਨਹੀਂ ਲੱਗਿਆ ਹੋਇਆ, ਡਰਿਪ 'ਚ ਲੱਗਿਆ ਹੋਇਆ ਤਾਂ ਬਾਹਲੀ ਵਧੀਆ ਗੱਲ ਹੈ, ਆਪਾਂ ਚਲਾ ਸਕਦੇ ਹੈਗੇ ਆ। ਉਹਦੇ ਨਾਲ ਤੁਹਾਡੇ ਬੂਟੇ ਜਿਹੜੇ ਸੁੱਕਣ ਦੀ ਸਮੱਸਿਆ ਆਉਂਦੀ ਹੈਗੀ, ਘੱਟ ਗਰੋਥ ਦੀ ਸਮੱਸਿਆ ਆਉਂਦੀ ਹੈਗੀ, ਬਾਇਓਮਾਸ ਨਹੀਂ ਬਣਦਾ ਹੈਗਾ, ਖਾਲੀ ਖਾਲੀ ਰਹਿੰਦਾ ਖੇਤ, ਉਹ ਸਮੱਸਿਆ ਦੂਰ ਹੋ ਜਾਊਗੀ। ਠੀਕ ਹੈ, ਉਸ ਤੋਂ ਬਾਅਦ 50 ਦਿਨ ਤੋਂ ਪਹਿਲਾਂ ਜੋ ਵੀ ਤੁਹਾਡੀਆਂ NPK ਖਾਦਾਂ ਹੈਗੀਆਂ, ਯੂਰੀਆ ਹੈਗੀਆਂ, ਉਹ ਬਿਜਾਈ ਕਰ ਦਿਓ। ਉਸ ਤੋਂ ਬਾਅਦ ਆਪਾਂ ਸਾਰੀਆਂ ਫੋਲੀਅਰ 'ਚ ਦੇਵਾਂਗੇ। ਨਦੀਨਾਂ ਨੂੰ ਬੈਟਰ ਵੇ ਨਾਲ ਕੰਟਰੋਲ ਕਰੋ ਅਤੇ ਛੋਟੇ ਕਿਆਰੇ ਵਰਤ ਦਿਓ, ਭਾਰਾ ਪਾਣੀ ਨਰਮੇ ਨੂੰ ਨਾ ਲਾਓ। ਇਹ ਵੀ ਮੱਕੀ ਹੈ, ਗਰਮੀ ਦਿਨਾਂ ਵਿੱਚ ਇਹ ਵੀ ਪਾਣੀ ਮੰਗਦਾ, ਪਰ ਇਹ ਗਰਮੀ ਨੂੰ ਸਹਾਰ ਜਾਂਦਾ। ਝੋਨੇ ਜਿੰਨਾ ਇਹਨੂੰ ਹਿਊਮਿਡਿਟੀ ਨਹੀਂ ਚਾਹੀਦੀ, ਹਵਾ ਦੇ ਵਿੱਚ ਨਮੀ ਨਹੀਂ ਚਾਹੀਦੀ। ਜੇ ਮਿਲੂਗੀ ਤਾਂ ਇਹ ਬੜਵਾਰ ਕਰੂਗਾ, ਫਰੂਟ ਘੱਟ ਆਊਗਾ। ਫਰੂਟ ਦੇ ਲਈ ਜਿੰਨੇ ਵੀ ਕੱਦ ਰੋਕਣ ਵਾਲੇ ਜਾਂ ਗਰੋਥ ਹਾਰਮੋਨ ਹੈਗੇ ਆ, ਉਹਨਾਂ ਦੇ ਲਈ ਆਪਾਂ ਇੱਕ ਸਪੈਸ਼ਲ ਵੀਡੀਓ ਕਰਾਂਗੇ। ਅਤੇ ਅੱਜ ਦੀ ਜਿਹੜੀ ਵੀਡੀਓ ਸੀਗੀ ਉਹ ਹੈਗੀ ਆ 2,4-D toxicity, ਜਿਹੜੀ ਕਿ ਵਰਲਡ ਲੈਵਲ 'ਤੇ ਇਹ ਐਕਟਿਵ ਹੈਗੀ, ਇਹਦੇ ਆਰਟੀਕਲ ਪਬਲਿਸ਼ ਹੋ ਚੁੱਕੇ ਹੈਗੇ ਆ, ਬਟ ਇਹਦੀ ਰਿਕਵਰੀ ਦੇ ਲਈ ਤੁਸੀਂ ਕਿਸੇ ਫੰਗੀਸਾਈਡ ਦਾ ਸਹਾਰਾ ਨਾ ਲਿਓ। ਅਤੇ ਮੇਨ ਗੱਲ ਇਹ ਹੈਗੀ ਹੈ ਵੀ ਜੇਕਰ ਇਹ ਸਮੇਂ ਤੋਂ ਪਹਿਲਾਂ ਆਉਂਦੀ, 70 ਦਿਨ ਤੋਂ ਪਹਿਲਾਂ ਆਉਂਦੀ ਤਾਂ ਕੋਈ ਨੁਕਸਾਨ ਨਹੀਂ ਕਰੇਗੀ। ਟੂਸੇ ਤੋੜੋ, ਗਰੋਥ ਪ੍ਰਮੋਟਰ NPK ਸਪਰੇਆਂ ਕਰੋਗੇ, ਰਿਕਵਰੀ ਆ ਜਾਣੀ ਹੈ। ਪਰ ਜੇਕਰ 100 ਡੇਜ਼ 'ਤੇ ਆ ਗਈ ਇਹ ਤਾਂ ਫਿਰ ਬਹੁਤ ਖਤਰਨਾਕ ਆ। ਇਸ ਤੋਂ ਪਹਿਲਾਂ ਹੀ ਆਪਣੀ ਅਗੇਤੀ ਵਿਉਂਤਬੰਦੀ ਅਤੇ ਖੇਤੀ ਦੇ ਵਿੱਚ ਲਾਪਰਵਾਹੀ ਨੂੰ ਘੱਟੋ ਘੱਟ ਕਰੋ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਹਾਨੂੰ ਜਾਣਕਾਰੀਆਂ ਦੇ ਰਾਹੀਂ ਜਾਣੂ ਕਰਵਾਉਂਦੇ ਰਹਾਂਗੇ। ਬਹੁਤ ਬਹੁਤ ਧੰਨਵਾਦ, thank you.